ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਭ ਤੋਂ ਸਸਤੇ ਸੂਟਾਂ ਨਾਲ ਸੂਟ ਆਏ ਨੇ ਜੀ, ਬਹੁਤ ਪਸੰਦ ਕੀਤੇ ਜਾਣ ਵਾਲੇ ਇਹ ਸੂਟ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਹੈ। ਸ਼ਰਟ ਆਲ ਓਵਰ ਕੋਟਾ ਚੈੱਕ ਦੀ ਮਿਲੇਗੀ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਜਿਹੜਾ ਉਹ ਵੀ ਤੁਹਾਨੂੰ ਕੋਟਾ ਚੈੱਕ ਦਾ ਮਿਲੇਗਾ ਡਿਜੀਟਲ ਪ੍ਰਿੰਟ ਦਾ। ਬਾਟਮ ਜਿਹੜਾ ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਪਲੇਨ ਫੈਬਰਿਕ ਦੇ ਨਾਲ ਮਿਲੇਗਾ। ਰੇਟ ਇਹਨਾਂ ਦਾ ਚਾਰ ਸੌ ਰੁਪਏ ਆ। ਰੰਗ ਜਿਹੜੇ ਇਹਨਾਂ ਵਿੱਚ ਵੀਹ ਤੋਂ ਉੱਪਰ ਹੈਗੇ ਨੇ। ਸਿਰਫ ਤੇ ਸਿਰਫ ਚਾਰ ਸੌ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਜਿਹੜੇ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ six two three nine two four five seven five zero ਦਿੱਤਾ ਨੰਬਰ, ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸੂਟ ਜਿਹੜੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਉਹ ਸਾਰੇ ਅਵੇਲੇਬਲ ਨੇ। ਪੰਜ ਸੌ ਸੱਠ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰੇ ਪ੍ਰਿੰਟਾਂ ਨਾਲ ਸੂਟ ਆਏ ਨੇ। ਇਹਨਾਂ ਵਿੱਚ ਰੰਗ ਪਹਿਲਾਂ ਕਾਫੀ ਆਏ ਸੀ, ਪਰ ਹੁਣ ਰੰਗ ਥੋੜ੍ਹੇ ਘੱਟ ਗਏ ਨੇ, ਕਿਉਂਕਿ ਹੁਣ ਇਹਨਾਂ ਦੇ ਰੰਗਾਂ ਦੀ ਜ਼ਿਆਦਾ ਡਿਮਾਂਡ ਹੈ ਅਤੇ ਉਹ ਜਿਹੜੇ ਆ ਕਿ ਬਹੁਤ ਜ਼ਿਆਦਾ ਸੇਮ ਸੇਮ ਰੰਗ ਨਹੀਂ ਲਿਆ ਰਹੇ। ਆ ਬੇਸਿਕ ਦੋ ਚਾਰ ਰੰਗਾਂ ਵਿੱਚ ਸੂਟ ਆਏ ਨੇ, ਜਿਹੜਾ ਕਿ ਪਿੰਕ, ਯੈਲੋ, ਇਹ ਵਾਲੇ ਹੀ ਰੰਗ ਆਏ ਨੇ। ਪੰਜ ਸੌ ਸੱਠ ਰੁਪਏ ਰੇਟ ਹੈ। ਕੈਮਰਿਕ ਕਾਟਨ ਦੀ ਸ਼ਰਟ ਹੈ, ਪਲੇਨ ਬਾਟਮ ਹੈ ਕੈਮਰਿਕ ਕਾਟਨ ਦਾ, ਦੁਪੱਟਾ ਮਸਲੀਨ ਦਾ ਢਾਈ ਮੀਟਰ ਦਾ, ਫੋਰ ਸਾਈਡ ਤੇ ਜਿਹੜੀ ਲੈਸ ਲੱਗੀ ਹੈ ਵਾਈਟ ਕਲਰ ਦੀ। ਪੰਜ ਸੌ ਸੱਠ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਬਾਟਮ ਇਹਨਾਂ ਦਾ ਯੈਲੋ ਹੈ, ਪਹਿਲੇ ਪਿੰਕ ਸੀ, ਇਹ ਯੈਲੋ ਵਾਲਾ ਬਾਟਮ ਹੈ। ਦੁਪੱਟਾ ਵੀ ਆਲਮੋਸਟ ਪਲੇਨ ਹੈ, ਬਟ ਸੇ ਕਿ ਸਾਈਡ ਜਿਹੜੀ ਲੈਸ ਲੱਗੀ ਹੈ। ਸੂਟਾਂ ਦੀ ਕੋਸ਼ਿਸ਼ ਕਰਾਂਗੀ ਪ੍ਰਾਈਸ ਡਿਸਕ੍ਰਿਪਸ਼ਨ ਜਿੰਨਾ ਦੱਸ ਦਿੱਤੀ ਜਾਵੇ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਦਿੱਤਾ ਹੈ, ਤੁਸੀਂ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰਕੇ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਡਿਟੇਲ ਜਾਣਨਾ ਚਾਹੁੰਦੇ ਹੋ, ਤੁਹਾਨੂੰ ਉੱਥੇ ਦੱਸ ਦਿਆਂਗੀ। ਇਹ ਵੀ ਛੇ ਸੌ ਅੱਸੀਆਂ ਦੇ ਵਿੱਚ ਪਿਓਰ ਸਲੱਬ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਨਾਲ ਸ਼ਰਟ ਆਏਗੀ। ਬਾਟਮ ਪਿਓਰ ਕੈਮਰਿਕ ਕਾਟਨ ਦਾ ਆਏਗਾ ਢਾਈ ਮੀਟਰ ਦਾ ਪਲੇਨ ਫੈਬਰਿਕ ਵਾਲਾ। ਦੁਪੱਟਾ ਕੋਟਾ ਚੈੱਕ ਵਿੱਚ ਆਏਗਾ, ਪੈਚ ਵਰਕ ਹੋਇਆ ਤੇ ਫੋਰ ਸਾਈਡ ਤੇ ਲੈਸ ਲੱਗੀ ਹੈ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਡਿਜੀਟਲ ਪ੍ਰਿੰਟ ਨਾਲ। ਛੇ ਸੌ ਅੱਸੀ ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਜਿਹੜੇ ਇਹਦੇ ਵਿੱਚ ਲਗਭਗ ਪੱਚੀ ਹੈਗੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਗਰ ਕਿਸੇ ਸੂਟ ਦੀ ਕੁਐਰੀ ਜਾਂ ਡਿਟੇਲ ਵਿੱਚ ਤੁਹਾਨੂੰ ਕਨਫਿਊਜ਼ਨ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ। ਇਹ ਵਾਲੇ ਜਿਹੜੇ ਸੂਟ ਨੇ, ਪੰਜ ਮੀਟਰ ਦਾ ਆਲ ਓਵਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਪਿਓਰ ਸ਼ਿਫੋਨ ਦਾ ਆਏਗਾ, ਚਾਰ ਸਾਈਡਾਂ ਤੇ ਲੈਸ ਲੱਗੀ ਹੈ ਇਹਦੇ। ਰੰਗ ਇਹਦੇ ਵਿੱਚ ਪੰਦਰਾਂ ਸੋਲਾਂ ਹੈਗੇ ਨੇ। ਛੇ ਸੌ ਅੱਸੀ ਰੁਪਏ ਰੇਟ ਹੈ ਇਹਨਾਂ ਦਾ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਇਹਨਾਂ ਵਿੱਚ ਇਹ ਹੈ ਕਿ ਜਿਹੜਾ ਦੁਪੱਟਾ ਤੁਹਾਨੂੰ ਮਿਲੇਗਾ ਉਹ ਪਿਓਰ ਸ਼ਿਫੋਨ ਦਾ ਮਿਲੇਗਾ ਅਤੇ ਬਹੁਤ ਭੈਣਾਂ ਨੂੰ ਜਿਹੜੇ ਸ਼ਿਫੋਨ ਦੇ ਦੁਪੱਟੇ ਨੇ ਬੜੇ ਪਸੰਦ ਹੁੰਦੇ ਨੇ, ਅਤੇ ਇਹਨਾਂ ਵਿੱਚ ਸਪੈਸ਼ਲ ਇਹ ਆਈ ਹੈ ਕਲੈਕਸ਼ਨ ਸ਼ਿਫੋਨ ਦੇ ਦੁਪੱਟਿਆਂ ਵਾਲੀ। ਪੰਜ ਮੀਟਰ ਦੇ ਆਲ ਓਵਰ ਸੂਟ ਦੇ ਵਿੱਚ ਬੜੇ ਸੋਹਣੇ ਪ੍ਰਿੰਟ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਸੂਟ ਜਿਹੜੇ ਕਿ ਸਾਰੇ ਅਵੇਲੇਬਲ ਨੇ, ਜਿਹੜੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਰੰਗ ਜਿੰਨੇ ਜਿੰਨੇ ਐਡ ਕੀਤੇ ਨੇ ਉਹੀ ਨੇ ਫਿਲਹਾਲ। ਅਗਰ ਨਵੇਂ ਰੰਗ ਇਹਨਾਂ ਵਿੱਚ ਐਡ ਹੋਏ ਤਾਂ ਨੈਕਸਟ ਜਿਹੜੀ ਵੀਡੀਓ ਵਿੱਚ ਇਹ ਸੂਟਾਂ ਦੀ ਕਲੈਕਸ਼ਨ ਐਡ ਕਰਾਂਗੀ, ਉਹਦੇ ਵਿੱਚ ਐਡ ਕਰ ਦਿਆਂਗੀ, ਪਰ ਅਜੇ ਫਿਲਹਾਲ ਇਹ ਜਿਹੜੇ ਸੂਟ ਨੇ ਇਹਨਾਂ ਰੰਗਾਂ ਨਾਲ ਹੀ ਆਏ ਨੇ।
ਬਾਕੀ ਕੋਈ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.